Immigration Refugees and Citizenship Canada Bill C2 ਲਾਗੂ ਕਰਕੇ ਆਪਣੇ ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸਿੰਗ ਸਿਸਟਮ ਦੇ ਵਿੱਚ ਇੱਕ ਵੱਡਾ ਬਦਲਾਅ ਕਰਨ ਦੇ ਲਈ ਤਿਆਰ ਹੈ, ਜਿਸ ਦੀ ਥਾਂ ਬਿੱਲ C12 ਲੈ ਲਵੇਗਾ। 7 ਅਕਤੂਬਰ 2025 ਨੂੰ ਪੇਸ਼ ਕੀਤਾ ਗਿਆ ਬਿੱਲ C12 bill C2 ਦੇ ਵਿੱਚ ਸ਼ੁਰੂ ਵਿੱਚ ਦੱਸਿਆ ਗਿਆ ਤਰਜੀਹਾਂ ਨੂੰ ਮਜ਼ਬੂਤ ਅਤੇ ਵਿਸਤਾਰ ਕਰੇਗਾ। ਇਹ ਬਹੁਤ ਸਾਰੀਆਂ ਇਮੀਗ੍ਰੇਸ਼ਨ ਧਾਰਾਵਾਂ ਦੇ ਵਿੱਚ ਲੰਬਿਤ ਅਰਜ਼ੀਆਂ ਨੂੰ ਰੱਦ ਕਰਨ ਦੀ ਆਗਿਆ ਦੇਣ ਦੇ ਲਈ ਵਿਸਤ੍ਰਿਤ ਨਵੀਆਂ ਸ਼ਕਤੀਆਂ ਪੇਸ਼ ਕਰਦਾ ਹੈ। ਇਸ ਵਿਧਾਨਕ ਬਦਲਾਵ, ਜੋ ਕਿ ਇਸ ਸਮੇਂ ਦੂਜੀ ਵਾਰ ਪੜ੍ਹਿਆ ਜਾ ਰਿਹਾ ਹੈ, ਉਸ ਦੇ ਗੰਭੀਰ ਅਤੇ ਦੂਰਗਾਮੀ ਨਤੀਜੇ ਹੋਣਗੇ, ਖਾਸ ਕਰਕੇ ਉਹਨਾਂ ਦੇ ਲਈ ਜੋ ਮੌਜੂਦਾ ਪ੍ਰਣਾਲੀ ਨੂੰ ਦਰਸਾਉਂਦੇ ਮਹੱਤਵਪੂਰਨ ਬੈਕਲੌਗ ਫੀਸ ਫਸੇ ਹੋਏ ਨੇ ਜਦੋਂ ਇਹ ਪਾਸ ਹੋ ਜਾਂਦਾ ਹੈ। Canada ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਅੰਦਰ ਇੱਕ ਮਹੱਤਵਪੂਰਨ ਪ੍ਰਭਾਵ ਦੀ ਉਮੀਦ ਹੈ, ਜਿੱਥੇ ਹਜ਼ਾਰਾਂ ਅਰਜ਼ੀਆਂ ਲੰਬਿਤ ਨੇ। ਲਗਭਗ 80% ਮਨੋਨੀਤ ਕਾਰੋਬਾਰੀ ਇਨਕਿਊਬੇਟਰ 30 ਅਪ੍ਰੈਲ 2024 ਦੀਆਂ MI 72 ਮੰਤਰੀ ਪੱਧਰ ਦੀਆਂ ਹਦਾਇਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਿਨੈਕਾਰਾਂ ਦੁਆਰਾ ਨਵੀਆਂ ਅਰਜ਼ੀਆਂ ਜਮ੍ਹਾਂ ਕੀਤੀਆਂ ਜਾ ਰਹੀਆਂ ਨੇ, ਜ਼ਿਆਦਾਤਰ ਦੱਖਣ ਪੂਰਬੀ ਏਸ਼ੀਆ, ਚੀਨ ਅਤੇ ਈਰਾਨ ਤੋਂ, ਜਿਨ੍ਹਾਂ ਨੂੰ ਸਰਕਾਰ ਦੁਆਰਾ ਮਨੋਨੀਤ ਕਾਰੋਬਾਰੀ ਇਨਕਿਊਬੇਟਰਾਂ ਦੁਆਰਾ ਸਮਰਥਨ ਦਿੱਤਾ ਜਾ ਰਿਹਾ ਹੈ, ਜੋ ਅਪ੍ਰੈਲ 2024 ਦੇ MI ਦੇ ਮਾਪਦੰਡਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਬਿੱਲ C12 ਦੇ ਨਾਲ IRCC ਨੂੰ ਅਜਿਹੀਆਂ ਅਰਜ਼ੀਆਂ ਨੂੰ ਸਮੂਹਿਕ ਤੌਰ ਉੱਤੇ ਰੱਦ ਕਰਨ ਦਾ ਅਧਿਕਾਰ ਪ੍ਰਾਪਤ ਹੋ ਜਾਂਦਾ ਹੈ ਤੇ ਨਾਲ ਹੀ ਜਿਹਦੇ ਨਾਲ ਇੱਕ ਵੱਡੇ ਬੈਕਲੌਗ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਜੋ ਸਮੁੱਚੇ ਪ੍ਰੋਸੈਸਿੰਗ ਸਮੇਂ ਨੂੰ ਘਟਾ ਰਿਹਾ ਹੈ। ਵਰਤਮਾਨ ਦੇ ਵਿੱਚ IRCC processing ਸਮਾਂ ਪ੍ਰਕਾਸ਼ਿਤ ਕਰਦਾ ਹੈ, ਜੋ ਕਥਿਤ ਤੌਰ ਤੇ ਦਰਸਾਉਂਦਾ ਹੈ ਕਿ ਬਿਨੈਕਾਰ ਕਿੰਨਾ ਸਮਾਂ ਉਡੀਕ ਕਰਨ ਦੀ ਉਮੀਦ ਕਰ ਸਕਦੇ ਨੇ। ਹਾਲਾਂਕਿ ਇਹ ਸਮਾਂ ਰਣਨੀਤਿਕ ਤੌਰ ਤੇ ਸੰਭਾਵੀ ਬਿਨੈਕਾਰਾਂ, ਮੁੱਖ ਤੌਰ ਤੇ ਵਪਾਰਕ ਇਨਕਿਊਬੇਟਰਾਂ ਨੂੰ ਨਿਰਾਸ਼ ਕਰਨ ਦੇ ਲਈ ਸੰਚਾਲਿਤ ਜਾਪਦਾ ਹੈ, ਜਿਨ੍ਹਾਂ ਕੋਲ ਸਿਸਟਮ ਦੀਆਂ ਚੁਣੌਤੀਆਂ ਵਿੱਚ ਡੂੰਘੀ ਸਮਝ ਦੀ ਘਾਟ ਹੈ, ਜਿਸ ਦੇ ਨਤੀਜੇ ਵਜੋਂ ਭਰੋਸੇਯੋਗਤਾ ਵਿੱਚ ਪਾੜਾ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਮੌਜੂਦਾ ਪ੍ਰਕਾਸ਼ਿਤ ਸਮੇਂ ਭਰੋਸੇਯੋਗ ਨਹੀਂ ਹਨ ਅਤੇ ਦਲੀਲ ਦੇ ਨਾਲ ਅਰਥਹੀਣ ਨੇ, ਖਾਸ ਤੌਰ ਤੇ ਨਵੇਂ ਬਿਨੈਕਾਰਾਂ ਦੇ ਲਈ ਜੋ ਵਚਨਬੱਧ ਪੂੰਜੀ ਨਿਵੇਸ਼ ਪ੍ਰਦਾਨ ਕਰਨ ਵਾਲੀਆਂ ਮਨੋਨੀਤ ਸੰਸਥਾਵਾਂ ਦੁਆਰਾ ਸਮਰਥਿਤ ਨੇ, ਜਾਂ ਕੁਝ ਕੁ ਸਰਗਰਮ ਇਨਕਿਊਬੇਟਰਾਂ ਤੋਂ ਘੱਟ ਜੋ ਅਪ੍ਰੈਲ 2024 MI ਦੇ ਅਧੀਨ ਤਰਜੀਹ ਦੇ ਲਈ ਯੋਗ ਨੇ। ਇਹਨਾਂ ਦੇ ਸਾਫ਼ ਬਿਨੈਕਾਰਾਂ ਨੂੰ ਪ੍ਰਕਾਸ਼ਿਤ ਪਰ ਸਿਰਫ ਸਿਧਾਂਤਕ ਦੇਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਬਿੱਲ C12 ਦਾ ਅਰਜ਼ੀ ਪ੍ਰਕਿਰਿਆ ਨੂੰ ਮੁਅੱਤਲ ਕਰਨ ਜਾਂ ਖਤਮ ਕਰਨ ਦਾ ਅਧਿਕਾਰ ਪ੍ਰੋਸੈਸਿੰਗ ਸਮਰੱਥਾਵਾਂ ਨੂੰ ਨਿਯੰਤਰਿਤ ਪ੍ਰਵਾਸ ਦੇ ਅਸਲ ਸਰਕਾਰੀ ਟੀਚੇ ਦੇ ਨਾਲ ਜੋੜ ਦੇਵੇਗਾ, ਜਿਹਦੇ ਨਾਲ ਕਤਾਰਾਂ ਵਿੱਚ ਕਾਫੀ ਕਮੀ ਆਵੇਗੀ। ਅਜਿਹੇ ਵਿਧਾਨਕ ਰੀਸੈਟ ਦਾ ਅਣਇੱਛਤ ਜਾਂ ਸ਼ਾਇਦ ਇਰਾਦਾ ਪ੍ਰਭਾਵ ਇਮੀਗ੍ਰੇਸ਼ਨ ਦਾਖਲੇ ਨੂੰ ਪ੍ਰਬੰਧਨ ਯੋਗ ਪੱਧਰਾਂ ਉੱਤੇ ਮੁੜ ਕੈਲੀਬ੍ਰੇਟ ਕਰਨਾ ਹੈ ਤੇ ਨਾਲ ਹੀ ਪਰ ਲੋਕਾਂ ਦੀਆਂ ਕੋਸ਼ਿਸ਼ਾਂ ਉਮੀਦਾਂ ਨੂੰ ਮਿਟਾਉਣ ਦੀ ਕੀਮਤ ਉੱਤੇ, ਜਿਨ੍ਹਾਂ ਨੇ ਸਿਸਟਮ ਨੂੰ ਨੈਵੀਗੇਟ ਕਰਨ ਵਿੱਚ ਸਾਲਾਂ ਤੋਂ ਨਿਵੇਸ਼ ਕੀਤਾ। ਫਿਰ ਵੀ ਇਸ ਦੇ ਬਾਵਜੂਦ ਕਾਨੂੰਨ ਕੁਝ ਸਟਾਰਟਅਪ ਵੀਜ਼ਾ ਬਿਨੈਕਾਰਾਂ ਨੂੰ ਆਪਣੀ ਸਥਾਈ ਨਿਵਾਸ ਫਾਈਲਾਂ ਜਮ੍ਹਾਂ ਕਰਨ ਤੋਂ ਤੁਰੰਤ ਬਾਅਦ ਆਪਣੇ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਸ਼ੁਰੂਆਤੀ ਪ੍ਰਵੇਸ਼, ਕੰਮ ਅਤੇ ਨਿਵਾਸ ਪਰਮਿਟ ਤੱਕ ਪਹੁੰਚ ਕਰਨ ਦੀ ਆਗਿਆ ਦਿੰਦਾ ਹੈ। ਇਹ ਇੱਕ ਮਹੱਤਵਪੂਰਨ ਸੂਖਮਤਾ ਹੈ ਜੋ ਦਰਸਾਉਂਦੀ ਹੈ ਕਿ ਕੁਝ ਯੋਗ ਬਿਨੈਕਾਰਾਂ ਦੇ ਲਈ ਤਰਜੀਹੀ ਪ੍ਰਕਿਰਿਆ ਅਤੇ ਜਲਦੀ ਨਿਪਟਾਰੇ ਦੇ ਮੌਕੇ ਉਪਲਬਧ ਰਹਿੰਦੇ ਨੇ। ਦੱਸਦੀ ਇਹਨਾਂ ਹਕੀਕਤਾਂ ਨੂੰ ਦੇਖਦੇ ਹੋਏ ਸੰਭਾਵੀ ਬਿਨੈਕਾਰਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ, ਖਾਸ ਤੌਰ ਤੇ ਉਹਨਾਂ ਨੂੰ ਮਨੋਨੀਤ ਇਨਕਿਊਬੇਟਰਾਂ ਦੇ ਨਾਲ ਜੁੜਨ ਤੋਂ ਬਚਣਾ ਚਾਹੀਦਾ ਹੈ ਜੋ ਮੰਤਰੀ ਪੱਧਰੀ ਹਦਾਇਤਾਂ ਨੂੰ ਪੂਰਾ ਨਹੀਂ ਕਰਦੇ, ਕਿਉਂਕਿ ਅਜਿਹਾ ਕਰਨ ਦੇ ਨਾਲ ਆਉਣ ਵਾਲੇ ਕਾਨੂੰਨ ਦੇ ਤਹਿਤ ਰੱਦ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਹ ਗੰਭੀਰ ਤੌਰ ਉੱਤੇ ਸ਼ੱਕੀ ਹੈ ਕਿ IRCC ਸਪਸ਼ਟ ਮੰਤਰੀ ਪੱਧਰੀ ਮਾਪਦੰਡਾਂ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਵਾਲੀਆਂ ਮਨੋਨੀਤ ਸੰਸਥਾਵਾਂ ਤੋਂ ਨਵੀਆਂ ਅਰਜ਼ੀਆਂ ਨੂੰ ਕਿਵੇਂ ਸਵੀਕਾਰ ਕਰਨਾ ਜਾਰੀ ਰੱਖਦਾ ਹੈ। Immigration Refugees and Citizenship Canada Bill C2 ਲਾਗੂ ਕਰਕੇ ਆਪਣੇ ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸਿੰਗ ਸਿਸਟਮ ਦੇ ਵਿੱਚ ਇੱਕ ਵੱਡਾ ਬਦਲਾਅ ਕਰਨ ਦੇ ਲਈ ਤਿਆਰ ਹੈ, ਜਿਸ ਦੀ ਥਾਂ ਬਿੱਲ C12 ਲੈ ਲਵੇਗਾ। 7 ਅਕਤੂਬਰ 2025 ਨੂੰ ਪੇਸ਼ ਕੀਤਾ ਗਿਆ ਬਿੱਲ C12 bill C2 ਦੇ ਵਿੱਚ ਸ਼ੁਰੂ ਵਿੱਚ ਦੱਸਿਆ ਗਿਆ ਤਰਜੀਹਾਂ ਨੂੰ ਮਜ਼ਬੂਤ ਅਤੇ ਵਿਸਤਾਰ ਕਰੇਗਾ। ਇਹ ਬਹੁਤ ਸਾਰੀਆਂ ਇਮੀਗ੍ਰੇਸ਼ਨ ਧਾਰਾਵਾਂ ਦੇ ਵਿੱਚ ਲੰਬਿਤ ਅਰਜ਼ੀਆਂ ਨੂੰ ਰੱਦ ਕਰਨ ਦੀ ਆਗਿਆ ਦੇਣ ਦੇ ਲਈ ਵਿਸਤ੍ਰਿਤ ਨਵੀਆਂ ਸ਼ਕਤੀਆਂ ਪੇਸ਼ ਕਰਦਾ ਹੈ। ਇਸ ਵਿਧਾਨਕ ਬਦਲਾਵ, ਜੋ ਕਿ ਇਸ ਸਮੇਂ ਦੂਜੀ ਵਾਰ ਪੜ੍ਹਿਆ ਜਾ ਰਿਹਾ ਹੈ, ਉਸ ਦੇ ਗੰਭੀਰ ਅਤੇ ਦੂਰਗਾਮੀ ਨਤੀਜੇ ਹੋਣਗੇ, ਖਾਸ ਕਰਕੇ ਉਹਨਾਂ ਦੇ ਲਈ ਜੋ ਮੌਜੂਦਾ ਪ੍ਰਣਾਲੀ ਨੂੰ ਦਰਸਾਉਂਦੇ ਮਹੱਤਵਪੂਰਨ ਬੈਕਲੌਗ ਫੀਸ ਫਸੇ ਹੋਏ ਨੇ ਜਦੋਂ ਇਹ ਪਾਸ ਹੋ ਜਾਂਦਾ ਹੈ। Canada ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਅੰਦਰ ਇੱਕ ਮਹੱਤਵਪੂਰਨ ਪ੍ਰਭਾਵ ਦੀ ਉਮੀਦ ਹੈ, ਜਿੱਥੇ ਹਜ਼ਾਰਾਂ ਅਰਜ਼ੀਆਂ ਲੰਬਿਤ ਨੇ। ਲਗਭਗ 80% ਮਨੋਨੀਤ ਕਾਰੋਬਾਰੀ ਇਨਕਿਊਬੇਟਰ 30 ਅਪ੍ਰੈਲ 2024 ਦੀਆਂ MI 72 ਮੰਤਰੀ ਪੱਧਰ ਦੀਆਂ ਹਦਾਇਤਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਬਿਨੈਕਾਰਾਂ ਦੁਆਰਾ ਨਵੀਆਂ ਅਰਜ਼ੀਆਂ ਜਮ੍ਹਾਂ ਕੀਤੀਆਂ ਜਾ ਰਹੀਆਂ ਨੇ, ਜ਼ਿਆਦਾਤਰ ਦੱਖਣ ਪੂਰਬੀ ਏਸ਼ੀਆ, ਚੀਨ ਅਤੇ ਈਰਾਨ ਤੋਂ, ਜਿਨ੍ਹਾਂ ਨੂੰ ਸਰਕਾਰ ਦੁਆਰਾ ਮਨੋਨੀਤ ਕਾਰੋਬਾਰੀ ਇਨਕਿਊਬੇਟਰਾਂ ਦੁਆਰਾ ਸਮਰਥਨ ਦਿੱਤਾ ਜਾ ਰਿਹਾ ਹੈ, ਜੋ ਅਪ੍ਰੈਲ 2024 ਦੇ MI ਦੇ ਮਾਪਦੰਡਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿੰਦੇ ਨੇ। ਬਿੱਲ C12 ਦੇ ਨਾਲ IRCC ਨੂੰ ਅਜਿਹੀਆਂ ਅਰਜ਼ੀਆਂ ਨੂੰ ਸਮੂਹਿਕ ਤੌਰ ਉੱਤੇ ਰੱਦ ਕਰਨ ਦਾ ਅਧਿਕਾਰਕ ਪ੍ਰਾਪਤ ਹੋ ਜਾਂਦਾ ਹੈ ਤੇ ਨਾਲ ਹੀ ਜਿਹਦੇ ਨਾਲ ਇੱਕ ਵੱਡੇ ਬੈਕਲੌਗ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਸਾਫ਼ ਕੀਤਾ ਜਾਂਦਾ ਹੈ, ਜੋ ਸਮੁੱਚੇ ਪ੍ਰੋਸੈਸਿੰਗ ਸਮੇਂ ਨੂੰ ਘਟਾ ਰਿਹਾ ਹੈ। ਵਰਤਮਾਨ ਦੇ ਵਿੱਚ IRCC processing ਸਮਾਂ ਪ੍ਰਕਾਸ਼ਿਤ ਕਰਦਾ ਹੈ, ਜੋ ਕਥਿਤ ਤੌਰ ਤੇ ਦਰਸਾਉਂਦਾ ਹੈ ਕਿ ਬਿਨੈਕਾਰ ਕਿੰਨਾ ਸਮਾਂ ਉਡੀਕ ਕਰਨ ਦੀ ਉਮੀਦ ਕਰ ਸਕਦੇ ਨੇ। ਹਾਲਾਂਕਿ ਇਹ ਸਮਾਂ ਰਣਨੀਤਿਕ ਤੌਰ ਤੇ ਸੰਭਾਵੀ ਬਿਨੈਕਾਰਾਂ, ਮੁੱਖ ਤੌਰ ਤੇ ਵਪਾਰਕ ਇਨਕਿਊਬੇਟਰਾਂ ਨੂੰ ਨਿਰਾਸ਼ ਕਰਨ ਦੇ ਲਈ ਸੰਚਾਲਿਤ ਜਾਪਦਾ ਹੈ, ਜਿਨ੍ਹਾਂ ਕੋਲ ਸਿਸਟਮ ਦੀਆਂ ਚੁਣੌਤੀਆਂ ਵਿੱਚ ਡੂੰਘੀ ਸਮਝ ਦੀ ਘਾਟ ਹੈ, ਜਿਸ ਦੇ ਨਤੀਜੇ ਵਜੋਂ ਭਰੋਸੇਯੋਗਤਾ ਵਿੱਚ ਪਾੜਾ ਪੈਦਾ ਹੁੰਦਾ ਹੈ। ਇਸੇ ਤਰ੍ਹਾਂ ਮੌਜੂਦਾ ਪ੍ਰਕਾਸ਼ਿਤ ਸਮੇਂ ਭਰੋਸੇਯੋਗ ਨਹੀਂ ਹਨ ਅਤੇ ਦਲੀਲ ਦੇ ਨਾਲ ਅਰਥਹੀਨ ਨੇ, ਖਾਸ ਤੌਰ ਤੇ ਨਵੇਂ ਬਿਨੈਕਾਰਾਂ ਦੇ ਲਈ ਜੋ ਵਚਨਬੱਧ ਪੂੰਜੀ ਨਿਵੇਸ਼ ਪ੍ਰਦਾਨ ਕਰਨ ਵਾਲੀਆਂ ਮਨੋਨੀਤ ਸੰਸਥਾਵਾਂ ਦੁਆਰਾ ਸਮਰਥਿਤ ਨੇ, ਜਾਂ ਕੁਝ ਕੁ ਸਰਗਰਮ ਇਨਕਿਊਬੇਟਰਾਂ ਤੋਂ ਘੱਟ ਜੋ ਅਪ੍ਰੈਲ 2024 MI ਦੇ ਅਧੀਨ ਤਰਜੀਹ ਦੇ ਲਈ ਯੋਗ ਨੇ। ਇਹਨਾਂ ਦੇ ਸਾਫ਼ ਬਿਨੈਕਾਰਾਂ ਨੂੰ ਪ੍ਰਕਾਸ਼ਿਤ ਪਰ ਸਿਰਫ ਸਿਧਾਂਤਕ ਦੇਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਬਿੱਲ C12 ਦਾ ਅਰਜ਼ੀ ਪ੍ਰਕਿਰਿਆ ਨੂੰ ਮੁਅੱਤਲ ਕਰਨ ਜਾਂ ਖਤਮ ਕਰਨ ਦਾ ਅਧਿਕਾਰ ਪ੍ਰੋਸੈਸਿੰਗ ਸਮਰੱਥਾਵਾਂ ਨੂੰ ਨਿਯੰਤਰਿਤ ਪ੍ਰਵਾਸ ਦੇ ਅਸਲ ਸਰਕਾਰੀ ਟੀਚੇ ਦੇ ਨਾਲ ਜੋੜ ਦੇਵੇਗਾ, ਜਿਹਦੇ ਨਾਲ ਕਤਾਰਾਂ ਵਿੱਚ ਕਾਫੀ ਕਮੀ ਆਵੇਗੀ।
ਅਜਿਹੇ ਵਿਧਾਨਕ ਰੀਸੈਟ ਦਾ ਅਣਇੱਛਤ ਜਾਂ ਸ਼ਾਇਦ ਇਰਾਦਾ ਪ੍ਰਭਾਵ ਇਮੀਗ੍ਰੇਸ਼ਨ ਦਾਖਲੇ ਨੂੰ ਪ੍ਰਬੰਧਨ ਯੋਗ ਪੱਧਰਾਂ ਉੱਤੇ ਮੁੜ ਕੈਲੀਬ੍ਰੇਟ ਕਰਨਾ ਹੈ ਤੇ ਨਾਲ ਹੀ ਪਰ ਲੋਕਾਂ ਦੀਆਂ ਕੋਸ਼ਿਸ਼ਾਂ ਉਮੀਦਾਂ ਨੂੰ ਮਿਟਾਉਣ ਦੀ ਕੀਮਤ ਉੱਤੇ, ਜਿਨ੍ਹਾਂ ਨੇ ਸਿਸਟਮ ਨੂੰ ਨੈਵੀਗੇਟ ਕਰਨ ਵਿੱਚ ਸਾਲਾਂ ਤੋਂ ਨਿਵੇਸ਼ ਕੀਤਾ। ਫਿਰ ਵੀ ਇਸ ਦੇ ਬਾਵਜੂਦ ਕਾਨੂੰਨ ਕੁਝ ਸਟਾਰਟਅਪ ਵੀਜ਼ਾ ਬਿਨੈਕਾਰਾਂ ਨੂੰ ਆਪਣੀ ਸਥਾਈ ਨਿਵਾਸ ਫਾਈਲਾਂ ਜਮ੍ਹਾਂ ਕਰਨ ਤੋਂ ਤੁਰੰਤ ਬਾਅਦ ਆਪਣੇ ਅਤੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਸ਼ੁਰੂਆਤੀ ਪ੍ਰਵੇਸ਼, ਕੰਮ ਅਤੇ ਨਿਵਾਸ ਪਰਮਿਟ ਤੱਕ ਪਹੁੰਚ ਕਰਨ ਦੀ ਆਗਿਆ ਦਿੰਦਾ ਹੈ। ਇਹ ਇੱਕ ਮਹੱਤਵਪੂਰਨ ਸੂਖਮਤਾ ਹੈ ਜੋ ਦਰਸਾਉਂਦੀ ਹੈ ਕਿ ਕੁਝ ਯੋਗ ਬਿਨੈਕਾਰਾਂ ਦੇ ਲਈ ਤਰਜੀਹੀ ਪ੍ਰਕਿਰਿਆ ਅਤੇ ਜਲਦੀ ਨਿਪਟਾਰੇ ਦੇ ਮੌਕੇ ਉਪਲਬਧ ਰਹਿੰਦੇ ਨੇ। ਦੱਸਦੀ ਇਹਨਾਂ ਹਕੀਕਤਾਂ ਨੂੰ ਦੇਖਦੇ ਹੋਏ ਸੰਭਾਵੀ ਬਿਨੈਕਾਰਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਖਾਸ ਤੌਰ ਤੇ ਉਹਨਾਂ ਨੂੰ ਮਨੋਨੀਤ ਇਨਕਿਊਬੇਟਰਾਂ ਦੇ ਨਾਲ ਜੁੜਨ ਤੋਂ ਬਚਣਾ ਚਾਹੀਦਾ ਹੈ ਜੋ ਮੰਤਰੀ ਪੱਧਰੀ ਹਦਾਇਤਾਂ ਨੂੰ ਪੂਰਾ ਨਹੀਂ ਕਰਦੇ, ਕਿਉਂਕਿ ਅਜਿਹਾ ਕਰਨ ਦੇ ਨਾਲ ਆਉਣ ਵਾਲੇ ਕਾਨੂੰਨ ਦੇ ਤਹਿਤ ਰੱਦ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਹ ਗੰਭੀਰ ਤੌਰ ਉੱਤੇ ਸ਼ੱਕੀ ਹੈ ਕਿ IRCC ਸਪਸ਼ਟ ਮੰਤਰੀ ਪੱਧਰੀ ਮਾਪਦੰਡਾਂ ਦੀ ਪਾਲਣਾ ਕਰਨ ਦੇ ਵਿੱਚ ਅਸਫਲ ਰਹਿਣ ਵਾਲੀਆਂ ਮਨੋਨੀਤ ਸੰਸਥਾਵਾਂ ਤੋਂ ਨਵੀਆਂ ਅਰਜ਼ੀਆਂ ਨੂੰ ਕਿਵੇਂ ਸਵੀਕਾਰ ਕਰਨਾ ਜਾਰੀ ਰੱਖਦਾ ਹੈ। Immigration Refugees and Citizenship Canada Bill C2 ਲਾਗੂ ਕਰਕੇ ਆਪਣੇ ਇਮੀਗ੍ਰੇਸ਼ਨ ਐਪਲੀਕੇਸ਼ਨ ਪ੍ਰੋਸੈਸਿੰਗ ਸਿਸਟਮ ਦੇ ਵਿੱਚ ਇੱਕ ਵੱਡਾ ਬਦਲਾਅ ਕਰਨ ਦੇ ਲਈ ਤਿਆਰ ਹੈ, ਜਿਸ ਦੀ ਥਾਂ ਬਿੱਲ C12 ਲੈ ਲਵੇਗਾ। 7 ਅਕਤੂਬਰ 2025 ਨੂੰ ਪੇਸ਼ ਕੀਤਾ ਗਿਆ ਬਿੱਲ C12 bill C2 ਦੇ ਵਿੱਚ ਸ਼ੁਰੂ ਵਿੱਚ ਦੱਸਿਆ ਗਿਆ ਤਰਜੀਹਾਂ ਨੂੰ ਮਜ਼ਬੂਤ ਅਤੇ ਵਿਸਤਾਰ ਕਰੇਗਾ। ਇਹ ਬਹੁਤ ਸਾਰੀਆਂ ਇਮੀਗ੍ਰੇਸ਼ਨ ਧਾਰਾਵਾਂ ਦੇ ਵਿੱਚ ਲੰਬਿਤ ਅਰਜ਼ੀਆਂ ਨੂੰ ਰੱਦ ਕਰਨ ਦੀ ਆਗਿਆ ਦੇਣ ਦੇ ਲਈ ਵਿਸਤ੍ਰਿਤ ਨਵੀਆਂ ਸ਼ਕਤੀਆਂ ਪੇਸ਼ ਕਰਦਾ ਹੈ। ਇਸ ਵਿਧਾਨਕ ਬਦਲਾਵ, ਜੋ ਕਿ ਇਸ ਸਮੇਂ ਦੂਜੀ ਵਾਰ ਪੜ੍ਹਿਆ ਜਾ ਰਿਹਾ ਹੈ, ਉਸ ਦੇ ਗੰਭੀਰ ਅਤੇ ਦੂਰਗਾਮੀ ਨਤੀਜੇ ਹੋਣਗੇ, ਖਾਸ ਕਰਕੇ ਉਹਨਾਂ ਦੇ ਲਈ ਜੋ ਮੌਜੂਦਾ ਪ੍ਰਣਾਲੀ ਨੂੰ ਦਰਸਾਉਂਦੇ ਮਹੱਤਵਪੂਰਨ ਬੈਕਲੌਗ ਫੀਸ ਫਸੇ ਹੋਏ ਨੇ। ਜਦੋਂ ਇਹ ਪਾਸ ਹੋ ਜਾਂਦਾ ਹੈ, Canada ਸਟਾਰਟਅਪ ਵੀਜ਼ਾ ਪ੍ਰੋਗਰਾਮ ਦੇ ਅੰਦਰ ਇੱਕ ਮਹੱਤਵਪੂਰਨ ਪ੍ਰਭਾਵ ਦੀ ਉਮੀਦ ਹੈ, ਜਿੱਥੇ ਹਜ਼ਾਰਾਂ ਅਰਜ਼ੀਆਂ ਲੰਬਿਤ ਨੇ।